Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਜੀ ਅਨੰਦਪੁਰ ਤੋਂ ਨਿਕਲੇ ਸਨ ਅਤੇ ਮੁਗਲ ਤੇ ਪਹਾੜੀ ਫੌਜਾਂ ਨੇ ਆਪਣੀਆਂ ਕਸਮਾਂ ਤੋੜ ਕੇ ਉਹਨਾਂ ਦਾ ਪਿੱਛਾ ਕੀਤਾ ਤਾਂ ਬੜੀ ਗੜਬੜ ਤੇ ਅਫਰਾ ਤਫਰੀ ਜਿਹੀ ਮੱਚ ਗਈ। ਉਸ ਵੇਲੇ ਜਿੱਧਰ ਕਿਸੇ ਦਾ ਮੂੰਹ ਆਇਆ, ਉਹ ਉਸੇ ਪਾਸੇ ਨਿਕਲ ਤੁਰਿਆ। ਗੁਰੂ ਸਾਹਿਬ ਦੇ ਛੋਟੇ ਸਪੁੱਤਰ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਅਤੇ ਉਹਨਾਂ ਦੇ ਦਾਦੀ ਜੀ ਗੁਰੂ ਜੀ ਤੋਂ ਵਿਛੜ ਗਏ। ਉਹਨਾਂ ਦਾ ਨੌਕਰ ਗੰਗਾ ਰਾਮ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਲੈ ਗਿਆ। ਵੱਡੇ ਮਾਤਾ ਜੀ ਅਨੰਦਪੁਰ ਤੋਂ ਚੱਲਣ ਵੇਲੇ ਘਰ ਦਾ ਕੁਝ ਗਹਿਣਾ ਵਸਤਰ ਇੱਕ ਗੰਢ ਵਿੱਚ ਬੰਨ੍ਹ ਕੇ ਲੈ ਆਏ ਸਨ। ਉਸ ਨੂੰ ਵੇਖ ਕੇ ਗੰਗਾ ਰਾਮ ਦਾ ਮਨ ਬੇਈਮਾਨ ਹੋ ਗਿਆ। ਰਾਤ ਨੂੰ ਉਸਨੇ ਚੁੱਪ ਕੀਤਿਆਂ ਗੰਢ ਖਿਸਕਾ ਲਈ ਤੇ ਆਪਣਾ ਪਾਪ ਲੁਕਾਉਣ ਲਈ ਚੋਰ ਚੋਰ ਦਾ ਰੌਲਾ ਪਾ ਦਿੱਤਾ। ਮਾਤਾ ਜੀ ਗੰਗੂ ਦੇ ਖੋਟ ਨੂੰ ਤਾੜ ਗਏ, ਪਰ ਸਮਾਂ ਅਵੱਲਾ ਵੇਖ ਕੇ ਧੀਰਜ ਨਾਲ ਉਹਨੂੰ ਕਹਿਣ ਲੱਗੇ, ਗੰਗਾ ਰਾਮ, ਇੱਥੇ ਚੋਰ ਤਾਂ ਕੋਈ ਆਇਆ ਨਹੀਂ, ਤੂੰ ਐਵੇਂ ਕਿਉਂ ਪਖੰਡ ਕਰਦਾ? ਜੇ ਤੂੰ ਗੰਢ ਚੁੱਕੀ ਏ ਤਾਂ ਰੱਖ ਲੈ, ਐਵੇਂ ਰੌਲਾ ਪਾ ਕੇ ਦੁਨੀਆ ਤਾਂ ਇਕੱਠੀ ਨਾ ਕਰ। ਗੰਗੂ ਦੇ ਪਾਪ ਕੰਬਣ ਲੱਗ ਪਏ, ਪਰ ਉਹ ਸੱਚਾ ਬਣਨ ਲਈ ਅੱਗੋਂ ਗਰਮ ਹੋ ਕੇ ਬੋਲਿਆ, ਵਾਹ, ਮੈਂ ਤੁਹਾਨੂੰ ਵੈਰੀਆਂ ਤੋਂ ਬਚਾ ਕੇ ਲਿਆਇਆ ਤੇ ਜਾਨ ਖਤਰੇ ਵਿੱਚ ਪਾ ਕੇ ਸ਼ਰਨ ਦਿੱਤੀ ਤੇ ਤੁਸੀਂ ਮੇਰੀ ਨੇਕੀ ਦਾ ਇਹ ਬਦਲਾ ਦੇਣ ਲੱਗੇ ਕਿ ਮੈਨੂੰ ਹੀ ਚੋਰ ਬਣਾ ਰਹੇ ਹੋ। ਚੰਗਾ ਫਿਰ ਦਿਨ ਚੜ੍ਹ ਲੈਣ ਦਿਓ, ਮੈਂ ਵੀ ਤੁਹਾਨੂੰ ਇਸ ਨਾਸ਼ੁਕਰੇਪਨ ਦਾ ਬਦਲਾ ਲੈ ਕੇ ਦੱਸਦਾ। ਆਵਾਜ਼ਾਂ ਸੁਣ ਕੇ ਸਾਹਿਬਜ਼ਾਦੇ ਵੀ ਜਾਗ ਪਏ। ਜ਼ੋਰਾਵਰ ਸਿੰਘ ਨੇ ਗੰਗੂ ਦੀ ਧਮਕੀ ਸੁਣੀ ਤਾਂ ਜੋਸ਼ ਵਿੱਚ ਆ ਕੇ ਬੋਲੇ, ਸੱਪ ਕਿੱਥੋਂ ਦਾ, ਵੇਖ ਤਾਂ ਸਹੀ, ਮੈਂ ਹੁਣੇ ਤੇਰਾ ਸਿਰ ਫੇਂਦਾ। ਪਰ ਮਾਤਾ ਜੀ ਸਹਿਮ ਗਏ। ਉਹਨਾਂ ਨੂੰ ਆਪਣੀ ਤਾਂ ਫਿਕਰ ਨਹੀਂ ਸੀ, ਪਰ ਸਾਹਿਬਜ਼ਾਦਿਆਂ ਦੀ ਰੱਖਿਆ ਦੀ ਚਿੰਤਾ ਸੀ। ਉਹਨਾਂ ਨੇ ਇਸ ਔਂਕੜ ਦੇ ਸਮੇਂ ਗੰਗੂ ਨਾਲ ਵੈਰ ਪਾਣਾ ਠੀਕ ਨਾ ਸਮਝਿਆ ਤੇ ਉਸ ਨੂੰ ਨਰਮੀ ਨਾਲ ਸਮਝਾਉਣ ਦਾ ਯਤਨ ਕੀਤਾ, ਪਰ ਗੰਗੂ ਨਾ ਮੰਨਿਆ। ਉਹ ਤਾਂ ਮਾਤਾ ਜੀ ਦਾ ਸਾਰਾ ਮਾਲ ਹਜ਼ਮ ਕਰਨਾ ਚਾਹੁੰਦਾ ਸੀ। ਨਾਲੇ ਉਹ ਆਪਣੀ ਘਰਵਾਲੀ ਦੇ ਕਹਿਣ ਤੇ ਡਰ ਵੀ ਗਿਆ ਸੀ ਕਿ ਜੇ ਮੁਸਲਮਾਨ ਹਾਕਮਾਂ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸ਼ਰਨ ਦੇਣ ਦਾ ਪਤਾ ਲੱਗ ਗਿਆ ਤਾਂ ਉਹ ਸਾਡਾ ਬਾਲ ਬੱਚਾ ਘਾਣ ਦੇਣਗੇ। ਇਸ ਲਈ ਉਹ ਉਹਨਾਂ ਤੋਂ ਪੱਲਾ ਛੁਡਾਉਣਾ ਚਾਹੁੰਦਾ ਸੀ। ਉਹ ਧਮਕੀਆਂ ਦਿੰਦਾ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਮਾਤਾ ਜੀ ਗੰਭੀਰ ਚਿੰਤਾ ਵਿੱਚ ਡੁੱਬ ਗਏ।
ਦਿਨ ਨਿਕਲਿਆ ਤਾਂ ਉਹ ਗੰਗੂ ਨੂੰ ਇੱਕ ਵਾਰ ਸਮਝਾਉਣ ਲਈ ਉਹਦੇ ਵੱਲ ਗਏ, ਪਰ ਉਹ ਪਾਪੀ ਤਾਂ ਸਵੇਰੇ ਤੜਕੇ ਹੀ ਘਰੋਂ ਨਿਕਲ ਗਿਆ ਸੀ। ਉਹ ਸਿੱਧਾ ਮੋਰਿੰਡੇ ਦੇ ਕੋਤਵਾਲ ਪਾਸ ਪਹੁੰਚ ਗਿਆ ਤੇ ਸਲਾਮ ਕਰਕੇ ਕਹਿਣ ਲੱਗਾ, "ਹਜ਼ੂਰ, ਮੈਂ ਆਪ ਨੂੰ ਇੱਕ ਜ਼ਰੂਰੀ ਇਤਲਾਹ ਦੇਣ ਆਇਆ ਹਾਂ।" "ਕੀ ਗੱਲ ਐ?" ਕੋਤਵਾਲ ਨੇ ਰੁੱਖੇਪਣ ਨਾਲ ਪੁੱਛਿਆ। "ਸਰਕਾਰ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਉਹਨਾਂ ਦੇ ਦੋ ਪੁੱਤਰਾਂ ਨੂੰ ਬੁਲਾਵਾ ਦੇ ਕੇ ਆਪਣੇ ਘਰ ਲੈ ਆਇਆ ਹਾਂ। ਆਪ ਆਪਣੇ ਆਦਮੀ ਭੇਜ ਕੇ ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਵੋ।" ਕੋਤਵਾਲ ਦੀਆਂ ਵਾਛਾਂ ਖਿੜ ਗਈਆਂ। ਖੁਸ਼ ਹੋ ਕੇ ਬੋਲਿਆ, "ਵਾਹ ਪੰਡਤਾ, ਫੇਰ ਤਾਂ ਵੱਡਾ ਕਾਰਨਾਮਾ ਕੀਤਾ ਈ।" ਸਿਪਾਹੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਪਕੜ ਲਿਆਏ। ਕੋਤਵਾਲ ਨੇ ਉਹਨਾਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਂ ਕੋਲ ਪੁਚਾ ਦਿੱਤਾ। ਵਜ਼ੀਰ ਖਾਂ ਦੇ ਹੁਕਮ ਨਾਲ ਤਿੰਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਮਾਤਾ ਜੀ ਆਪਣੀ ਅਧਿਆਤਮਿਕ ਸ਼ਕਤੀ ਦੁਆਰਾ ਹੋਣੀ ਦੀ ਝਲਕ ਵੇਖ ਰਹੇ ਸਨ। ਉਹਨਾਂ ਨੇ ਦੋਹਾਂ ਪੋਤਰਿਆਂ ਨੂੰ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੀ ਧਰਮ ਦੀ ਖਾਤਰ ਸ਼ਹੀਦੀ ਦੀਆਂ ਗੱਲਾਂ ਸੁਣਾ ਕੇ ਦ੍ਰਿੜ ਕਰਾਇਆ ਕਿ ਜੇ ਤੁਹਾਨੂੰ ਮੁਗਲ ਧਰਮ ਬਦਲਣ ਲਈ ਲੋਭ ਜਾਂ ਡਰਾਵਾ ਦੇਵੇ ਤਾਂ ਉਸ ਦੇ ਰੋਅਬ ਵਿੱਚ ਨਾ ਆਉਣਾ। ਦੋਵੇਂ ਸਾਹਿਬਜ਼ਾਦੇ ਪਹਿਲਾਂ ਹੀ ਬੜੇ ਉਤਸ਼ਾਹੀ ਸਨ, ਹੁਣ ਹੋਰ ਦ੍ਰਿੜ ਹੋ ਗਏ। ਉਹਨਾਂ ਨੇ ਮਾਤਾ ਜੀ ਨੂੰ ਭਰੋਸਾ ਦਿੱਤਾ ਕਿ ਭਾਵੇਂ ਜਾਨਾਂ ਚਲੀਆਂ ਜਾਣ, ਪਰ ਉਹ ਧਰਮ ਛੱਡਣਾ ਕਬੂਲ ਨਹੀਂ ਕਰਨਗੇ ਅਤੇ ਗੁਰੂ ਘਰ ਦੇ ਜਸ ਨੂੰ ਕਲੰਕ ਨਹੀਂ ਲਾਉਣਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।